ਕੈਮਰਾ ਪਰਸਨ ਗੁਰਪ੍ਰੀਤ ਬੰਗੜ ਤੇ ਨਵ ਬੰਗੜ ਦੇ ਨਾਲ ਮੈਂ ਤੁਹਾਡਾ ਆਪਣਾ ਲਾਲ ਕਮਲ। ਅੱਜ ਦੀ ਇੰਟਰਵਿਊ ਦੀ ਸ਼ੁਰੂਆਤ ਮੈਂ ਅੰਮ੍ਰਿਤਾ ਪ੍ਰੀਤਮ ਦੀਆਂ ਉਹਨਾਂ ਦੋ ਲਾਈਨਾਂ ਦੇ ਨਾਲ ਕਰਨਾ ਚਾਹੁੰਦਾ, ਜਿਹਦੇ ਵਿੱਚ ਉਹ ਆਖਦੀ ਕਿ ਜ਼ਿੰਦਗੀ ਤੁਹਾਡੇ ਉਸ ਗੁਣ ਦਾ ਇਮਤਿਹਾਨ ਲੈਂਦੀ ਆ ਜੋ ਤੁਹਾਡੇ ਅੰਦਰ ਬਹੁਤ ਜ਼ਿਆਦਾ ਹੁੰਦਾ, ਤੇ ਨਾਲ ਹੀ ਉਸਨੇ ਆਖਿਆ ਕਿ ਮੇਰੇ ਅੰਦਰ ਮੁਹੱਬਤ ਸੀ। ਅੱਜ ਅਸੀਂ ਜਿਸ ਇਨਸਾਨ ਦੇ ਨਾਲ ਤੁਹਾਨੂੰ ਮਿਲਾਉਣ ਜਾ ਰਹੇ ਹਾਂ, ਉਹਨਾਂ ਦਾ ਨਾਮ ਹੈ ਜੋਰਾਵਰ ਸਿੰਘ ਉਰਫ ਜੋਰਾ ਨੂਰਾਂ। ਤੁਸੀਂ ਦੇਖਿਆ ਹੋਣਾ, ਤੁਸੀਂ ਵੱਖ-ਵੱਖ ਸੋਸ਼ਲ ਮੀਡੀਆ ਤੇ, ਟੀਵੀ ਚੈਨਲਾਂ ਤੇ ਅਕਸਰ ਉਹਨਾਂ ਨੂੰ ਦੇਖਦੇ ਰਹਿੰਦੇ ਹੋ, ਉਹਨਾਂ ਬਾਰੇ ਸੁਣਦੇ ਰਹਿੰਦੇ ਹੋ, ਪੜ੍ਹਦੇ ਰਹਿੰਦੇ ਹੋ। ਜੋਰਾਵਰ ਸਿੰਘ ਤੋਂ ਜੋਰਾ ਨੂਰਾਂ ਦਾ ਸਫ਼ਰ ਕਿੰਜ ਤੈਅ ਕੀਤਾ, ਕਿਹੜੀਆਂ-ਕਿਹੜੀਆਂ ਮੁਸ਼ਕਲਾਂ ਆਈਆਂ, ਕਿੱਦਾਂ ਰਹੀ ਜ਼ਿੰਦਗੀ ਤੇ ਕਿੱਥੋਂ ਤੱਕ ਪਹੁੰਚਣਾ ਕਿੰਨਾ ਕੁ ਔਖਾ ਸੀ, ਕਿੱਦਾਂ ਮੰਜ਼ਿਲਾਂ ਨੂੰ ਜਿਹੜਾ ਸਰ ਕੀਤਾ ਜਾਂਦਾ, ਉਹਦੇ ਬਾਰੇ ਗੱਲਬਾਤ ਕਰਾਂਗੇ। ਸਾਡੇ ਨਾਲ ਮੌਜੂਦ ਨੇ ਜੋਰਾਵਰ ਸਿੰਘ ਜੀ। ਸਤਿ ਸ਼੍ਰੀ ਅਕਾਲ ਸਰ।
ਜੀ, ਸਤਿ ਸ਼੍ਰੀ ਅਕਾਲ ਸਾਰੇ ਪਿਆਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਬਹੁਤ ਪਿਆਰ ਸਤਿਕਾਰ ਤੇ ਤੁਹਾਨੂੰ ਵੀ ਸਤਿ ਸ਼੍ਰੀ ਅਕਾਲ। ਤੇ ਮੈਂ ਦੱਸ ਦਿਆਂ, ਥੋੜਾ ਜਿਹਾ ਸੋਧ ਕਰਦਾ ਕਿ ਮੈਂ ਮੇਰਾ ਨਾਂ ਜ਼ੋਰਾਵਰ ਸਿੰਘ ਤੇ Noor Zora ਪ੍ਰੋਫੈਸ਼ਨਲ ਨੇਮ ਤੇ ਮੈਂ ਨਾਲ ਆ ਇਹਨਾਂ ਦੇ ਅੱਜ।
ਜੀ ਜੀ ਜੀ, ਤੇ ਗੱਲਬਾਤ ਦਾ ਸਿਲਸਿਲਾ ਸ਼ੁਰੂ ਕਰਦੇ ਹਾਂ ਤੇ ਨੂਰ ਜੋਰਾ, ਤੇ ਸਭ ਤੋਂ ਪਹਿਲਾਂ ਜੋਰਾਵਰ ਸਿੰਘ ਤੋਂ ਆਪਾਂ ਸ਼ੁਰੂਆਤ ਕਰੀਏ।
ਜੀ।
ਸਰ, ਥੋੜ੍ਹਾ ਜਿਹਾ ਫੈਮਿਲੀ ਬੈਕਗ੍ਰਾਉਂਡ ਬਾਰੇ।
ਫੈਮਿਲੀ ਮੇਰਾ ਜੀ ਪਿੰਡ ਚੜੀ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਤਹਿਸੀਲ ਖਮਾਣੋ। ਮੇਰਾ ਪਰਿਵਾਰ ਇਸ ਵਕਤ ਅਸੀਂ ਚਾਰ ਜਾਣੇ ਆ ਪਰਿਵਾਰ 'ਚ।
ਹੂੰ
ਮੇਰੇ ਭਰਜਾਈ, ਦੋ ਭਤੀਜੇ ਤੇ ਮੈਂ।
ਹੂੰ
ਮੇਰੇ ਮਦਰ ਲਾਸਟ ਈਅਰ ਫਰਵਰੀ 'ਚ ਇੱਕੀ ਫਰਵਰੀ ਨੂੰ ਚਲੇ ਗਏ ਤੇ ਮੇਰਾ ਵੱਡਾ ਬ੍ਰਦਰ ਚਾਰ ਜੁਲਾਈ ਨੂੰ ਸਾਡੇ ਕੋਲੋਂ ਚਲੇ ਗਿਆ। ਤੇ ਫਾਦਰ ਸਾਹਿਬ ਨੂੰ ਗਿਆ ਬਹੁਤ ਦੇਰ ਹੋ ਗਈ। ਇੱਕ ਮੇਰੇ ਸਿਸਟਰ ਸੀਗੇ ਵੱਡੇ, ਉਹਨਾਂ ਨੂੰ ਵੀ ਗਿਆ ਤੀਹ ਇਕੱਤੀ ਸਾਲ ਹੋ ਗਏ। ਤੇ ਇਹ ਪ੍ਰੋਸੈਸ ਉਦੋਂ ਚੱਲਿਆ ਨਹੀਂ ਸੀ ਜਦੋਂ ਉਹ ਮੇਰੇ ਕੋਲ ਮੌਜੂਦ ਸੀਗੇ। ਉਹਨਾਂ ਦੀ ਮੌਜੂਦਗੀ ਗੈਰ ਮੌਜੂਦਗੀ ਦਾ ਇੱਕ ਭੇੜ ਜਾਂ ਹਲਚਲ ਜਾਂ ਕੌਤੂਹਲ, ਜਿਹਦੇ ਚੋਂ ਮੈਂ ਨੂਰ ਜ਼ੋਰਾ ਨੂੰ ਕ੍ਰੀਏਟ ਕੀਤਾ, ਜੋ ਮੇਰੀ ਹੋਣੀ ਸੀ ਉਸ ਨੂੰ ਇੱਥੇ ਤੱਕ ਲੈ ਕੇ ਆਇਆ, ਉਹ ਤੁਹਾਡੇ ਸਾਹਮਣੇ ਹੈ।
ਜੋਰਾਵਰ ਸਿੰਘ ਕਿੰਨੇ ਭੈਣਾਂ ਦਾ ਭਰਾ ਸੀ?
ਜੀ। ਮੇਰੀ ਸਕੀ ਭੈਣ ਇੱਕ, ਚਾਚੇ ਦੀਆਂ ਕੁੜੀਆਂ ਛੇ, ਚਾਰ ਪੰਜ ਮਾਸੀਆਂ ਦੀਆਂ ਕੁੜੀਆਂ, ਇੱਕ ਮਾਮੇ ਦੀ ਕੁੜੀ, ਵਿਹੜੇ ਦੇ ਵਿੱਚ ਕੁੜੀਆਂ ਦਾ ਚਹਿਲ ਪਹਿਲ, ਤੇ ਇੱਕ ਮੇਰਾ ਵੱਡਾ ਭਰਾ, ਇੱਕ ਮੇਰਾ ਚਾਚੇ ਦਾ ਮੁੰਡਾ, ਬਾਕੀ ਮਾਸੀਆਂ ਚਾਚੀਆਂ ਦੇ ਜੋ ਰਿਸ਼ਤੇਦਾਰੀਆਂ 'ਚ, ਕਿਉਂਕਿ ਉਹ ਸਮਾਂ ਉਹ ਸੀਗਾ ਕਿ ਜਦੋਂ ਰਿਸ਼ਤੇਦਾਰੀਆਂ 'ਚ ਬਹੁਤ ਵਰਤਿਆ ਜਾਂਦਾ ਸੀ, ਛੁੱਟੀਆਂ 'ਚ ਕਦੇ ਕੋਈ ਆ ਗਿਆ, ਛੁੱਟੀਆਂ 'ਚ ਕਦੇ ਕੋਈ ਚਲੇ ਗਿਆ।
ਹੂੰ ਹੂੰ ਹੂੰ। ਹੂੰ
ਪਰ ਹੁਣ ਪਿਛਲ ਝਾਤ ਜਦੋਂ ਮਾਰੀ ਦੀ ਆ, ਸੋਚੀਦਾ ਕਿ ਕੋਈ ਕਿਸੇ ਦੇ ਆਉਂਦਾ ਹੀ ਨਹੀਂ, ਕੋਈ ਕਿਸੇ ਦੇ ਜਾਂਦਾ ਹੀ ਨਹੀਂ।
ਹੂੰ ਹੂੰ ਇਹ ਫਰਕ ਤਾਂ ਆਇਆ। ਇਹ ਡਿਫਰੈਂਸ ਤਾਂ ਆਇਆ ਹੀ।
ਹਾਂਜੀ, ਬਹੁਤ ਫਰਕ ਆਇਆ। ਤੇ
ਤੇ ਪਰਿਵਾਰ ਦੇ ਵਿੱਚ ਹੋਰ ਕੌਣ ਆਪਣੇ ਤੁਹਾਡੀ ਫੈਮਿਲੀ 'ਚ, ਤੁਹਾਡਾ ਮੈਰਿਜ ਦਾ ਤੁਹਾਡੇ ਬਾਰੇ?
ਮੇਰਾ ਮੈਂ ਵਿਆਹ ਨਹੀਂ ਕਰਾਇਆ ਜੀ, ਗਿੱਧੇ ਨਾਲੇ ਮੇਰਾ ਪ੍ਰਣਾਅ ਹੋਇਆ ਹੋਇਆ ਤੇ ਮੈਂ ਸਿੰਗਲ ਹਾਂ।
ਹੂੰ
ਬਸ ਫੈਮਿਲੀ 'ਚ ਮੇਰੇ ਭਾਬੀ ਜੀ ਨੇ ਤੇ ਦੋ ਮੇਰੇ ਭਤੀਜੇ ਨੇ। ਅਸੀਂ ਜੁਆਇੰਟ ਫੈਮਿਲੀ 'ਚ ਪਹਿਲਾਂ ਤੋਂ ਹੀ ਸੀ ਤੇ ਹੁਣ ਵੀ ਅਸੀਂ ਇਕੱਠੇ ਹਾਂ, ਇਕੱਠੇ ਰਹਿ ਰਹੇ ਹਾਂ।
ਹੂੰ ਤੇ ਜਦੋਂ ਤੁਹਾਡੇ ਬਾਰੇ ਸੋਸ਼ਲ ਮੀਡੀਆ ਤੇ ਦੇਖਦੇ ਹਾਂ ਤੇ ਤੁਸੀਂ ਟੀਚਰ ਵੀ, ਟੀਚਿੰਗ ਵੀ ਕਰਾਉਂਦੇ ਹੋ, ਗਿੱਧਾ ਸਿਖਾਉਂਦੇ ਤੁਸੀਂ?
ਜੀ ਬਿਲਕੁਲ। ਦੇਖੋ ਜੀ, ਮੈਂ ਵੈਸੇ ਗਵਰਨਮੈਂਟ ਸਰਵਿਸ 'ਚ ਹਾਂ ਐਜ਼ ਏ ਪ੍ਰਾਇਮਰੀ ਟੀਚਰ ਤੇ ਗਿੱਧੇ ਦਾ as a coach Zorawar Singh Zora, ਉਹ ਮੇਰਾ ਥਰੂ ਆਊਟ ਵਰਲਡ ਵਾਹਿਗੁਰੂ ਦੀ ਕਿਰਪਾ ਨਾਲ ਨਾਮ ਹੈ।
ਹੂੰ ਹੂੰ ਹੂੰ
ਅੱਛੀਆਂ ਅੱਛੀਆਂ ਟੀਮਾਂ, ਸੋਹਣੀਆਂ ਸੋਹਣੀਆਂ ਟੀਮਾਂ ਤਿਆਰ ਕਰਾਈ ਦੀਆਂ ਨੇ, ਸੋਹਣੇ ਸੋਹਣੇ ਪਿਆਰੇ ਬੱਚਿਆਂ ਨੂੰ ਟ੍ਰੇਨਿੰਗ ਦੇਈ ਦੀ ਹੈ, ਕਾਲਜਸ ਦੇ ਵਿੱਚ ਜਾਈਦਾ, ਜਿੰਨਾ ਵੀ ਆਪਣੇ ਐਫਰਟਸ ਨੇ, ਜਿੰਨਾ ਵੀ ਗੁਣ ਵਾਹਿਗੁਰੂ ਨੇ ਦਿੱਤਾ, ਬਖਸ਼ਿਸ਼ ਹੋਈ ਹੈ, ਤੇ ਉਹ ਗੁਣ ਕੋਸ਼ਿਸ਼ ਕਰੀਦਾ ਕਿ ਅੱਗੇ ਬੱਚਿਆਂ ਦੇ ਵਿੱਚ ਜਾਂ ਬੱਚਿਆਂ ਦੇ ਵਿੱਚ ਜਾਂ ਮੇਰੇ ਨਾਲ ਆਰਟਿਸਟ ਜੁੜਦੇ ਨੇ ਉਹਨਾਂ ਦੇ ਵਿੱਚ ਇੰਜੈਕਟ ਕੀਤਾ ਜਾਵੇ, ਤਾਂ ਕਿ ਘੱਟੋ ਘੱਟ ਇਹ ਸਾਡਾ ਜਿਹੜਾ ਹੈਗਾ ਇਹ ਇਹ ਇੱਕ ਚੱਲਦਾ ਰਵੇ, ਅੱਗੇ ਪ੍ਰੋਪੇਗੇਟ ਹੁੰਦਾ ਰਹੇ।
ਹੂੰ ਤੇ ਕਿਹੜੇ ਸਕੂਲ 'ਚ ਆਪਾਂ ਪੜ੍ਹਾ ਰਹੇ ਹਾਂ ਸਰ?
ਮੇਰਾ ਮੇਰੇ ਬਲਾਕ ਖਮਾਣੋ ਦੇ ਵਿੱਚ ਪ੍ਰਾਇਮਰੀ, ਸਰਕਾਰੀ ਪ੍ਰਾਇਮਰੀ ਸਕੂਲ ਬਾਠਾਂ ਕਲਾਂ, ਉੱਥੇ ਮੇਰੀ ਡਿਊਟੀ ਹੈ ਐਜ਼ ਏ ਪ੍ਰਾਇਮਰੀ ਟੀਚਰ।
ਹੂੰ ਤੇ ਫਿਰ ਜਦੋਂ ਡਿਊਟੀ ਪ੍ਰੋਬਲਮ ਨਹੀਂ ਦਿੰਦੀ, ਪ੍ਰੋਗਰਾਮਾਂ ਤੇ ਵੀ ਜਾਣਾ ਹੁੰਦਾ ਤੇ ਫਿਰ ਅ, ਸਕੂਲ ਵੀ ਜਾਣਾ ਹੁੰਦਾ?
ਦੇਖੋ ਜੀ, ਮੈਂ ਕਹਾਂ ਪ੍ਰੋਬਲਮ ਨਹੀਂ, ਇਹ ਵੀ ਗਲਤ ਹੈ, ਮੈਂ ਕਹਾਂ ਪ੍ਰੋਬਲਮ ਹੈ, ਇਹ ਵੀ ਗਲਤ ਹੈ।
ਹੂੰ
ਜ਼ਿੰਦਗੀ ਹੈ, ਜ਼ਿੰਦਗੀ ਨਹੀਂ ਸਾਨੂੰ ਸਮੱਸਿਆ ਦਿੰਦੀ, ਜ਼ਿੰਦਗੀ ਵੀ ਸਮੱਸਿਆ ਦਿੰਦੀ ਹੈ ਨਾ, ਜਿਉਣਾ ਵੀ ਇੱਕ ਸਮੱਸਿਆ ਹੋ ਜਾਂਦੀ ਹੈ ਇੱਕ ਵਕਤ।
ਹਾਂ। ਹੂੰ ਹੂੰ
ਪਰ ਇਹ ਹੈ ਕਿ ਤੁਸੀਂ ਮੈਨੇਜ ਕਿਵੇਂ ਕਰਦੇ ਹੋ। ਜੇ ਤੁਸੀਂ ਪ੍ਰੋਪਰਲੀ ਮੈਨੇਜ ਕਰਨਾ ਸਿੱਖ ਗਏ ਤਾਂ ਮੈਨੂੰ ਲੱਗਦਾ ਸਾਰਾ ਕੁਝ ਹੈ। ਨੌ ਤੋਂ ਤਿੰਨ ਸਕੂਲ ਹੁੰਦਾ, ਸਾਡੇ ਫੰਕਸ਼ਨ ਰਾਤ ਨੂੰ ਹੁੰਦੇ ਨੇ।
ਹੂੰ
ਜਿੱਦਣ ਇਹ ਹੋ ਜਾਂਦਾ ਕਿ ਥੋੜਾ ਅਰਲੀ ਜਾਣਾ ਤਾਂ ਛੁੱਟੀਆਂ, ਛੁੱਟੀ ਹੁੰਦੀ ਹੈ, ਛੁੱਟੀ ਲੈ ਲਈਦੀ ਹੈ, ਸੈਂਕਸ਼ਨ ਕਰਾ ਲਈਦੀ ਹੈ।
ਸਕੂਲ ਦੇ ਵਿੱਚ ਸਕੂਲ ਦੇ ਵਿੱਚ ਜੋਰਾਵਰ ਸਿੰਘ ਦੇ ਨਾਂ ਨਾਲ ਜਾਣੇ ਜਾਂਦੇ ਹੋ ਜਾਂ ਨੂਰ ਜੋਰਾ ਦੇ ਨਾਂ ਨਾਲ?
ਜੀ ਨਹੀਂ, ਸਕੂਲ 'ਚ ਜ਼ੋਰਾਵਰ ਸਰ।
ਜੋਰਾਵਰ ਸਰ ਦੇ ਨਾਂ ਨਾਲ।
ਜੀ ਬਿਲਕੁਲ ਬਿਲਕੁਲ।
ਤੇ ਜੋਰਾਵਰ ਸਿੰਘ ਤੋਂ ਨੂਰ ਜੋਰਾ ਤੱਕ ਦਾ ਜਿਹੜਾ ਸਫ਼ਰ, ਇਹ ਕਿੱਦਾਂ ਤੈਅ ਕੀਤਾ?
ਬਹੁਤ ਲੰਬਾ ਤੇ ਹਾਰਡਸ਼ਿਪਸ ਵੀ ਆਈਆਂ, ਸੋਹਣਾ ਵੀ ਰਿਹਾ ਹਨਾ।
ਹੂੰ
ਤੇ ਇਹੀ ਹੈ ਕਿ ਨੂਰ ਜ਼ੋਰਾ ਵੈਸੇ ਮੈਂ ਸਪੈਸ਼ਲੀ ਰੱਖਿਆ ਹੋਇਆ ਨਾਂ ਨਹੀਂ ਹੈਗਾ।
ਹੂੰ
ਇਹ ਇੱਕ ਵਕਤ ਮੈਂ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਆਈਡੀ ਬਣਾਈ ਸੀ, ਜ਼ੋਰਾਵਰ ਸਿੰਘ ਮੇਰਾ ਆਪਣਾ ਨਾਂ ਹੈ ਤੇ ਮੈਂ ਹਰ ਇੰਟਰਵਿਊ 'ਚ ਇਹ ਗੱਲ ਕਰਦਾ ਕਿ ਮੈਂ ਫੈਨ ਸੀ ਮੈਡਮ ਨੂਰ ਜਹਾਨ ਦਾ।
ਹੂੰ ਓਕੇ ਜੀ, ਤੁਹਾਡੀ ਸੋਸ਼ਲ ਮੀਡੀਆ ਤੇ ਵੀ ਤੁਸੀਂ ਜ਼ਿਆਦਾ ਗੀਤ ਸੁਣਦੇ ਉਹਨਾਂ ਦੇ?
ਮੈਂ ਡਾਈ ਹਾਂ ਮੈਂ ਅਕਸਰ ਹਾਂ ਡਾਈ ਹਾਰਡ ਫੈਨ ਆ ਉਹਨਾਂ ਦਾ।
ਹੂੰ
ਉਹਨਾਂ ਨੂੰ ਮੈਂ ਪਚਾਨਵੇਂ 'ਚ ਮਿਲਿਆ ਵੀ ਹਾਂ ਪਾਕਿਸਤਾਨ, ਉਹਨਾਂ ਦੇ ਘਰ ਜਾ ਕੇ ਚਾਰ ਘੰਟੇ ਉਹਨਾਂ ਨਾਲ ਮੈਂ ਬੈਠ ਕੇ ਗੱਲਾਂ ਕੀਤੀਆਂ।
ਅੱਛਾ ਜੀ, ਠੀਕ ਹੈ।
ਆ ਮੈਂ ਪੰਜਾਬ ਦਾ ਇੱਕ ਸਿੰਗਲ ਬੰਦਾ ਆ, ਇੱਕ ਕੁੜੀ ਪੰਜਾਬੀ ਯੂਨੀਵਰਸਿਟੀ 'ਚ ਪੀ ਐਚ ਡੀ ਕਰਦੀ ਹੈ ਨੂਰ ਜਹਾਨ ਦੇ ਗੀਤਾਂ ਤੇ, ਉਹ ਮੇਰੇ ਨਾਲ ਗੱਲਬਾਤ ਕਰਦੀ ਹੁੰਦੀ ਹੈ।
ਹੂੰ ਹੂੰ
ਮੈਂ ਇੱਕੋ ਇੱਕ ਬੰਦਾ ਜਿਹੜਾ ਨੂਰ ਜਹਾਨ ਨੂੰ ਮਿਲਿਆ ਹੋਇਆ ਪੰਜਾਬ ਦੇ ਵਿੱਚ। ਹੋਰ ਜਿਹੜੇ ਮਿਲੇ ਹੋਣਗੇ ਪਹਿਲਾਂ ਜਦੋਂ ਬੰਬੇ ਹੋਵੇਗੀ, ਕਿਸੇ ਨੇ ਦੇਖੀ ਹੋਵੇਗੀ ਤਾਂ ਉਹ ਚਲੇ ਗਏ।
ਜਾਣੀ ਘਰ ਜਾ ਕੇ ਮਿਲਣ ਦਾ ਸਬੱਬ ਤੁਹਾਨੂੰ ਮਿਲਿਆ।
ਮੈਂ ਉਹਦੇ ਘਰ ਜਾ ਕੇ ਚਾਰ ਘੰਟੇ ਜਿਵੇਂ ਆਪਾਂ ਬੈਠੇ ਗੱਲ ਕਰਦੇ ਹਾਂ, ਇੱਕਣ ਗੱਲਾਂ ਕੀਤੀਆਂ, ਗੀਤ ਸੁਣੇ ਤੇ ਉਹਦੇ ਨਾਲ ਮੇਰੀਆਂ ਫੋਟੋਆਂ ਵੀ ਨੇ। ਤੇ ਉਹਨੂੰ ਮੈਂ ਸ਼ੌਕ ਨਾਲ, ਉਸੇ ਨੇ ਮੈਨੂੰ ਨੂਰ ਜ਼ੋਰਾ ਦੇ ਰਾਹ ਵੱਲ ਚੱਲਣ ਦਾ, ਜਿਵੇਂ ਉਹਦੇ ਗੀਤਾਂ ਚੋਂ ਮੈਂ ਕੱਢਿਆ, ਲੱਭਿਆ, ਕਨਸੈਂਟਰੇਟ ਕੀਤਾ, ਤੇ ਉਹ ਜਿਹੜੀ ਮੇਰੀ ਆਈਡੀ ਹੈ, ਜ਼ੋਰਾਵਰ ਸਿੰਘ ਤੇ ਨੂਰ ਜਹਾਨ ਦਾ ਕੋਲੈਬੋਰੇਸ਼ਨ ਹੈ ਨੂਰ ਜ਼ੋਰਾ, ਤੇ ਉਹ ਅਸਲ ਦੇ ਵਿੱਚ ਮੇਰੀ ਆਈਡੀ ਹੈ ਜਿਹੜੀ ਅੱਜ ਇੱਕ ਬ੍ਰਾਂਡ ਨੇਮ ਬਣ ਚੁੱਕਿਆ, ਮੇਰਾ ਖੁਦ ਦਾ ਬ੍ਰਾਂਡ ਨੇਮ ਬਣ ਚੁੱਕਿਆ ਨੂਰ ਜ਼ੋਰਾ।
ਹੂੰ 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 ਹਾਂ, ਨੂਰ ਜ਼ੋਰਾ ਦੇ ਨਾਮ ਨਾਲ
ਜਿਹੜੇ ਮੈਨੂੰ ਪਹਿਲਾਂ ਜ਼ੋਰਾਵਰ ਸਿੰਘ ਦੇ ਨਾਮ ਤੇ ਨਹੀਂ ਜਾਣਦੇ ਸੀ, ਉਹਨਾਂ ਲਈ ਮੈਂ ਨੂਰ ਸੀ, ਨੂਰ ਜ਼ੋਰਾ ਹੋ ਗਿਆ। ਤੇ ਹੁਣ ਚਲੋ ਇੰਟਰਵਿਊਜ਼ ਦੇ ਵਿੱਚ ਮੈਂ ਆਪਣਾ ਨਾਮ ਦੱਸਦਾ, ਕਈ ਵਾਰੀ ਮੈਨੂੰ ਕਾਲ ਆਉਂਦੀ ਹੈ, ਜ਼ੋਰਾਵਰ ਭਾਜੀ ਬੋਲਦੇ ਹੋ, ਤੇ ਉਹ ਵੀ ਸੋਹਣਾ ਲੱਗਦਾ। ਪਰ ਜਿਹੜਾ ਮੇਰਾ ਦੂਜਾ ਵੇਸ ਹੈ, ਉਹ ਨੂਰ ਜ਼ੋਰਾ ਦਾ ਵੇਸ ਹੈ। ਇਸ ਵਕਤ ਮੈਂ ਜ਼ੋਰਾਵਰ ਸਿੰਘ।
ਹਾਂ, ਜ਼ੋਰਾਵਰ ਸਿੰਘ ਦੀ ਆਪਾਂ ਗੱਲ ਕਰਦੇ ਸੀ, ਉਹ ਜ਼ੋਰਾਵਰ ਸਿੰਘ ਤੋਂ ਨੂਰ ਜ਼ੋਰਾ ਦਾ ਸਫ਼ਰ ਥੋੜਾ ਜਿਹਾ ਉਹਦੇ ਬਾਰੇ ਪੰਜ ਛੇ ਚਾਰ।
ਜੀ, ਦੇਖੋ, ਜਿਵੇਂ ਆਪਾਂ ਕਹਿੰਦੇ ਹੁੰਦੇ ਆ ਕਿ ਸਾਨੂੰ ਪਤਾ ਨਹੀਂ ਹੁੰਦਾ ਕਿਸੇ ਵੀ ਇਨਸਾਨ ਨੂੰ। ਬਹੁਤ ਸਾਰੇ ਲੋਕ ਮੈਂ ਦਿਮਾਗ ਜੇ ਮਾਰਦੇ ਦੇਖੇ ਨੇ ਜੀ, ਮੇਰਾ ਆਹ ਸ਼ੌਕ ਸੀ, ਮੇਰਾ ਆਹ ਤਾਂ ਮੈਂ ਸ਼ੌਕ ਇੱਕ ਵੱਖਰੀ ਗੱਲ ਹੈ ਵੀ ਮੈਂ ਆਹ ਬਣਨਾ ਤਾਂ, ਪਰ ਮੈਂ ਬਹੁਤ ਸਾਰੇ ਲੋਕ ਦੇਖੇ ਨੇ ਜ਼ਿੰਦਗੀ 'ਚ ਕਿ ਜਿਹੜਾ ਉਹ ਬਣਨਾ ਚਾਹੁੰਦੇ ਹੁੰਦੇ ਨੇ ਉਹ ਕਦੇ ਬਣਦੇ ਨਹੀਂ, ਜਿਹੜਾ ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਉਹ ਬਣ ਜਾਂਦੇ ਨੇ। ਜਿਹਨੂੰ ਮੈਂ ਇਹ ਕਹਿਣਾ ਹੁੰਦਾ ਕਿ ਮੇਰੀ ਹੋਣੀ ਹੈ। ਮੇਰੇ ਫਾਦਰ ਸਾਹਿਬ ਦਾ ਸੁਪਨਾ ਹੁੰਦਾ ਸੀ ਕਿ ਮੇਰਾ ਪੁੱਤ ਇੰਜੀਨੀਅਰ ਹੋਵੇ, ਕੋਟ ਦੀ ਜੇਬ ਤੇ ਇੰਜੀਨੀਅਰ ਲਿਖਿਆ ਹੋਵੇ, ਹਨਾ? ਪਰ ਹੋਣੀ ਨੂੰ ਮਨਜ਼ੂਰ ਸੀ ਮੇਰਾ ਨੂਰ ਜ਼ੋਰਾ ਹੋਣਾ, ਠੀਕ ਹੈ। ਤੇ ਅੱਜ ਤੋਂ ਚੌਵੀ ਪੱਚੀ ਸਾਲ ਪਹਿਲਾਂ, ਉਸ ਤੋਂ ਵੀ ਪਹਿਲਾਂ ਅਸੀਂ ਫਰੈਂਡ ਸਰਕਲ ਦੇ ਵਿੱਚ ਕਿਸੇ ਦੇ ਭਰਾ ਦਾ ਵਿਆਹ ਹੋਣਾ, ਅਸੀਂ ਦੋ ਤਿੰਨ ਮੁੰਡੇ ਸੀਗੇ, ਰਲ ਕੇ ਅਸੀਂ ਗਿੱਧਾ ਪਾਉਣਾ, ਠੀਕ ਹੈ। ਫਿਰ ਮੇਰੇ ਪਿੰਡ ਸਭ ਤੋਂ ਪਹਿਲਾਂ ਅਸੀਂ ਮੇਰੇ ਫਰੈਂਡ ਦੇ ਵਿਆਹ ਦੇ ਉੱਤੇ ਲੜਕੀਆਂ ਵਾਲੀ ਕੁੜੀਆਂ ਵਾਲੀ ਪੋਸ਼ਾਕ ਪਾ ਕੇ ਆਂਢੀਆਂ ਗੁਆਂਢੀਆਂ ਦੇ ਵਹੁਟੀਆਂ ਤੋਂ ਘੱਗਰੇ ਚੁੰਨੀਆਂ ਇਕੱਠੀਆਂ ਕਰਕੇ ਅਸੀਂ ਗਿੱਧਾ ਪਰਫਾਰਮ ਕੀਤਾ। ਉਹ ਮੇਰੀ ਦ ਵੈਰੀ ਫਸਟ ਪਰਫਾਰਮੈਂਸ ਸੀ, ਨੂਰ ਜ਼ੋਰਾ ਦੇ ਸਫ਼ਰ ਦਾ ਪਹਿਲਾ ਕਿੱਲ ਜਿਹੜਾ ਮੇਰੇ ਨਾਮ ਦੇ ਵਿੱਚ ਗੱਡਿਆ ਗਿਆ। ਉਸ ਤੋਂ ਬਾਅਦ ਫਿਰ ਬਹੁਤ ਸਾਰੇ ਲੋਕਾਂ ਨੇ ਜਦੋਂ ਉੱਥੇ ਦੇਖਿਆ, ਉਹਨਾਂ ਨੇ ਸਾਨੂੰ ਕਿਹਾ ਵੀ ਤੁਸੀਂ ਕੀ ਕਿੰਨੇ ਪੈਸੇ ਲੈਂਦੇ ਹੋ? ਮੈਂ ਸਗੋਂ ਗੁੱਸਾ ਕਰਨਾ ਵੀ ਯਾਰ ਅਸੀਂ ਪੈਸੇ ਨਹੀਂ ਲੈਣੇ, ਅਸੀਂ ਕਿਤੇ ਨੱਚਣ ਟੱਪਣ ਵਾਲੇ, ਅਸੀਂ ਤਾਂ ਸ਼ੌਕੀਆ ਕਰਤਾ।
ਹਾਂ,
ਹੌਲੀ ਹੌਲੀ ਉਹ ਵੀ ਕਹਿਣ ਲੱਗੇ ਤੁਸੀਂ ਸ਼ੌਕੀਆ ਕਰ ਦਿਓ ਸਾਡੇ।
ਹੂੰ
ਸ਼ੌਕੀਆ ਕਰਦੇ ਕਰਦੇ ਜਦੋਂ ਉਦੋਂ ਛੱਬੀ ਸਤਾਈ ਸਾਲ ਪਹਿਲਾਂ ਤੋਂ ਤੁਸੀਂ ਇਹ ਸਮਝ ਲਓ ਕਿ ਜਦੋਂ ਦੋ ਚਾਰ ਸੌ ਰੁਪਈਆ ਵੀ ਬਣ ਜਾਣਾ, ਐ ਲੱਗਣਾ ਵੀ ਅਸੀਂ ਤਾਂ ਬਹੁਤ ਵੱਡੀ ਦੁਨੀਆ ਸਾਡੇ ਹੱਥ 'ਚ ਆ ਗਈ, ਤੇ ਜਦੋਂ ਹੌਲੀ ਹੌਲੀ ਜਿਵੇਂ ਕਹਿੰਦੇ ਨੇ ਚਲਦਿਆਂ ਚਲਦਿਆਂ ਫਿਰ ਸ਼ਾਬਾਸ਼ ਮਿਲਣੀ ਸ਼ੁਰੂ ਹੋ ਗਈ।
ਬਹੁਤ ਵੱਡੀ ਰਕਮ ਵੀ ਆ ਗਈ।
ਜਦੋਂ ਤੁਹਾਡੇ ਕੰਮ ਦੀ ਤੁਹਾਨੂੰ ਸ਼ਾਬਾਸ਼ ਮਿਲਦੀ ਹੈ ਨਾ, ਤਾਂ ਮੈਨੂੰ ਲੱਗਦਾ ਬੰਦੇ ਨੂੰ ਉਦੋਂ ਹੀ ਹੌਸਲਾ ਵੱਧਦਾ।
ਤੇ ਜ਼ੋਰਾਵਰ, ਅਸੀਂ ਇਹ ਗੱਲ ਸਰ ਕਰਨੀ ਚਾਹੁੰਦੇ ਤੁਹਾਡੇ ਨਾਲ, ਤੇ ਸ਼ਾਬਾਸ਼ ਤੋਂ ਪਹਿਲਾਂ ਕੁਝ ਹੋਰ ਵੀ ਆਇਆ ਸਮਾਜ ਵੱਲੋਂ?
ਦੇਖੋ, ਉਹ ਉਹ ਤਾਂ ਜਿਵੇਂ ਕਹਿੰਦੇ ਨੇ ਕਿ ਜਿਹੜਾ
ਜਦੋਂ ਰਸਤਾ ਰਸਤਾ ਅਲੱਗ ਹੋ ਗਿਆ।
ਹਾਂਜੀ,
ਇੱਕ ਜ਼ੋਰਾਵਰ ਤੋਂ ਨੂਰ ਜ਼ੋਰਾ ਵੱਲੋਂ ਚੱਲ ਪਏ ਤੁਸੀਂ।
ਉਹ ਉਹ ਹਲੇ ਚੱਲੇ ਨਹੀਂ ਨੂਰ ਜ਼ੋਰਾ ਵੱਲ, ਉਹ ਸਿਰਫ ਲੁਕ ਛਿਪ ਕੇ ਆ, ਕਿਸੇ ਦੇ ਘਰੇ ਆਂਦਾ, ਆਮ ਨਹੀਂ ਪਤਾ ਹੈਗਾ, ਪਿੰਡ 'ਚ ਨਹੀਂ ਪਤਾ, ਲੋਕਾਂ ਨੂੰ ਨਹੀਂ ਪਤਾ। ਆਮ ਤਾਂ ਪਤਾ ਬਹੁਤ ਦੇਰ ਬਾਅਦ ਲੱਗਿਆ, ਜਦੋਂ ਦੋ ਹਜ਼ਾਰ ਸੱਤ ਤੋਂ ਬਾਅਦ ਜਿਹੜੇ ਮੁੰਡੇ ਮੇਰੇ ਨਾਲ ਪਹਿਲਾਂ ਸੀ ਉਹਨਾਂ ਨਾਲ ਟੁੱਟ ਟਟਈਆ ਹੋ ਗਿਆ, ਉਹਨਾਂ ਨੇ ਚੁਸਤੀਆਂ ਚਲਾਕੀਆਂ ਕਰਕੇ ਤੋੜ ਤੋੜ ਭੰਨ ਹੋ ਗਈ, ਇੱਧਰ ਉੱਧਰ ਹੋ ਗਿਆ। ਕਿਉਂਕਿ ਦੋ ਹਜ਼ਾਰ ਸੱਤ ਦੀ ਫਰਵਰੀ ਨੂੰ ਦੋ ਹਜ਼ਾਰ ਛੇ ਦੇ ਦਸੰਬਰ ਦੇ ਵਿੱਚ ਮੈਨੂੰ ਮੇਰੀ ਜੌਬ ਦੇ ਆਰਡਰ ਮਿਲ ਚੁੱਕੇ ਸੀਗੇ ਔਰ ਉਦੋਂ ਮੈਂ ਇਹ ਡਿਸਾਈਡ ਕਰ ਲਿਆ ਸੀ ਕਿ ਜਿਹੜਾ ਲੁਕ ਛਿਪ ਕੇ ਕੁੜੀ ਬਣ ਕੇ ਨੱਚਣ ਦਾ ਕੰਮ ਹੈ ਉਹ ਖਤਮ ਹੋ ਜਾਊਗਾ, ਕਿਉਂਕਿ ਜੌਬ ਮਿਲ ਗਈ।
ਜੀ।
ਮੋਸਟਲੀ ਆਮ ਤੌਰ ਤੇ ਇਹੀ ਹੁੰਦਾ ਕਿ
ਜੌਬ ਜੌਬ ਪੈਸਾ ਹੀ ਚਾਹੀਦਾ ਹੁੰਦਾ ਆਪਾਂ ਨੂੰ,
ਜੌਬ ਲੱਗ ਗਈ। ਤੇ ਫਿਰ ਉਸ ਤੋਂ ਬਾਅਦ ਕੀ ਹੋਇਆ ਕਿ ਆਰਡਰ ਮਿਲ ਗਏ, ਜੁਆਇਨਿੰਗ ਹੋਈ ਨਹੀਂ ਸੀ, ਜ਼ਾਬਤਾ ਲੱਗ ਗਿਆ ਤੇ ਪੱਚੀ ਜਨਵਰੀ ਨੂੰ ਜਿਹੜੇ ਆਰਟਿਸਟਾਂ ਨੂੰ ਮੈਂ ਕ੍ਰੀਏਟ ਕੀਤਾ ਸੀ ਉਹਨਾਂ ਨੇ ਮੇਰੇ ਨਾਲ ਬਲਫ ਕਰਕੇ ਮੇਰੇ ਨਾਲ ਟੁੱਟ ਗਏ।
ਹੂੰ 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 ਹੂੰ
ਤੇ ਉਹ ਦਿਨ ਟੁੱਟਣ ਦਾ ਸੀ, ਉਹ ਮੇਰੇ ਅੰਦਰ ਦੀ ਜ਼ਿੱਦ ਦਾ ਸੀ।
ਹੂੰ
ਪੱਚੀ ਜਨਵਰੀ ਦੋ ਹਜ਼ਾਰ ਸੱਤ,
ਪੱਚੀ ਜਨਵਰੀ ਦੋ ਹਜ਼ਾਰ ਸੱਤ,
ਉਹ ਮੇਰੇ ਅੰਦਰ ਜ਼ਿੱਦ ਪੈਦਾ ਹੋਣ ਦਾ ਸੀਗਾ। ਆਪਾਂ ਕਹਿੰਦੇ ਆ ਵੀ ਵਿਰੋਧ ਚੋਂ ਵਿਕਾਸ ਹੁੰਦਾ, ਕਈ ਵਾਰੀ ਜ਼ਿੱਦ ਚੋਂ ਸੋਹਣੀਆਂ ਚੀਜ਼ਾਂ ਨਿਕਲ ਆਉਂਦੀਆਂ ਹਨਾ।
ਨਿਕਲ ਜਾਂਦੀਆਂ, ਨਿਕਲ ਜਾਂਦੀਆਂ ਜਾਂ
ਤੇ ਉਹ ਦਿਨ ਸੀ, ਫਿਰ ਮੈਂ ਇਹ ਸੋਚਿਆ ਕਿ ਨਹੀਂ, ਮੈਂ ਜੌਬ ਹੋਣ ਦੇ ਬਾਵਜੂਦ ਵੀ ਇਹ ਕੰਮ ਛੱਡਣਾ ਨਹੀਂ।
ਹੂੰ
ਤੇ ਮੈਂ ਤੁਰਿਆ, ਮੇਰੇ ਨਾਲ ਇੱਕ ਜੁੜਿਆ, ਦੋ ਜੁੜੇ, ਤਿੰਨ ਜੁੜੇ, ਕਾਫਲਾ ਇੰਨਾ ਵੱਧ ਗਿਆ ਕਿ ਇਸ ਵਕਤ ਮੇਰੇ ਕੋਲੋਂ ਦੋ ਤਿੰਨ ਸੌ ਮੁੰਡਾ ਸਿੱਖ ਕੇ ਆਪੋ ਆਪਣੇ ਵੀ ਗਰੁੱਪ ਪੰਜਾਬ 'ਚ ਬਣਾ ਲਿਆ।
ਹੂੰ ਬਾਪੂ ਨੇ ਨਹੀਂ ਕਿਹਾ ਕਿ ਜ਼ੋਰਾਵਰ ਕਿਹੜੇ ਕੰਮ ਕਰਦਾ?
ਅ ਜੇ ਤੁਹਾਨੂੰ ਸੱਚ ਦੱਸਾਂ, ਬਾਪੂ ਪਹਿਲਾਂ ਚਲੇ ਗਿਆ ਸੀ, ਬਾਪੂ ਨੂੰ ਗਿਆ ਨੂੰ ਤੀਹ ਸਾਲ ਹੋ ਗਏ।
ਬਾਪੂ ਨੂੰ ਤੇ ਫੈਮਿਲੀ 'ਚ ਹੋਰ ਭੈਣਾਂ ਨੇ ਨਹੀਂ ਰੋਕਿਆ?
ਹਾਂ, ਫੈਮਿਲੀ 'ਚ ਸਿਸਟਰ ਤੀ ਜਿਹੜੀ ਮੇਰੀ ਸਿਸਟਰ ਤੀ, ਉਹ ਬਾਪੂ ਤੋਂ ਵੀ ਛੇ ਮਹੀਨੇ ਪਹਿਲਾਂ ਚਲੀ ਗਈ ਸੀ।
ਹੂੰ ਹੂੰ
ਮਾਂ ਤੀ, ਮਾਂ ਮੇਰੀ ਭੋਲੀ ਤੀ। ਬ੍ਰਦਰ ਨੇ ਕਿਤੇ ਮਾੜਾ ਮੋਟਾ ਟੋਕਿਆ ਰੋਕਿਆ, ਪਰ ਮੈਂ ਥੋੜਾ ਜਿਹਾ, ਮੇਰਾ ਸੁਭਾਅ ਸੀਗਾ ਡੋਮੀਨੇਟਿੰਗ ਸੁਭਾਅ ਸੀਗਾ, ਠੀਕ ਹੈ।
ਹੂੰ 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 ਹੂੰ
ਤੇ ਇੱਕ ਦੂਜੀ ਗੱਲ ਜਿਹੜੀ ਸੀ, ਉਹ ਵੱਡੀ ਗੱਲ ਇਹ ਸੀ ਕਿ ਜੇ ਮੈਂ ਕੁੜੀਆਂ ਵਾਲੇ ਕੱਪੜੇ ਪਾਏ ਤਾਂ ਸਿਰਫ for the sake of performance, otherwise ਮੈਂ ਉਹ ਕੁੜੀਆਂ ਵਾਲੇ ਆਮ ਤੌਰ ਤੇ ਮੁੰਡੇ ਜਿਵੇਂ ਲੱਚ ਪਰਾਂਦੇ ਕਰਦੇ ਨੇ, ਉਹ ਨਹੀਂ ਕੀਤੇ।
ਜੀ ਆ ਜਾ ਹਾਂ ਹਾਂ ਹੂੰ
ਔਰ ਪੜ੍ਹੇ ਲਿਖੇ ਹੋਣ ਕਰਕੇ ਲਿਟਰੇਚਰ ਪੜ੍ਹਿਆ, ਮੇਰੀ ਫੈਮਿਲੀ ਨੇ ਮੈਨੂੰ ਬਹੁਤ ਜ਼ਿਆਦਾ ਮਤਲਬ ਕਿ ਹਾਂ, ਜੇ ਉਹਨਾਂ ਨੇ ਮੇਰਾ ਮਤਲਬ ਜਿਵੇਂ ਆਪਾਂ ਕਹਿ ਸਕਦੇ ਹਾਂ ਕਿ ਜੇ ਉਹਨਾਂ ਨੇ ਮੇਰਾ ਵਿਰੋਧ ਨਹੀਂ ਕੀਤਾ ਤਾਂ ਉਹਨਾਂ ਨੇ ਮੇਰੀ ਹਾਮੀ ਵੀ ਨਹੀਂ ਭਰੀ।
ਤੁਹਾਡੇ ਸ਼ਬਦਾਂ ਵਿੱਚੋਂ ਵੀ ਝਲਕਦੀ ਹੁੰਦੀ, ਉਹ ਝਲਕ ਪੈਂਦੀ ਹੁੰਦੀ ਆ ਕਿ ਤੁਸੀਂ ਪੰਜਾਬੀ ਤੇ ਪਕੜ ਬਹੁਤ ਸੋਹਣੀ ਰੱਖਦੇ ਹੋ। ਸ਼ਾਬਾਸ਼ ਵੀ ਨਹੀਂ ਦਿੱਤੀ।
ਹਾਂ, ਜੇ ਸ਼ਾਬਾਸ਼ ਨਹੀਂ ਦਿੱਤੀ ਤਾਂ ਵਿਰੋਧ ਵੀ ਨਹੀਂ ਕੀਤਾ।
ਹੂੰ ਉਹਨਾਂ ਨੂੰ ਕਿਹਾ ਵੀ ਜੋ ਜ਼ੋਰਾਵਰ ਕਰਦਾ ਕਰ ਲੈਣ ਦਿਓ।
ਉਹ ਇੱਕ ਇੱਕ ਬਸ ਸੌਫਟਨ ਵੇ ਚੱਲਦਾ ਰਿਹਾ ਹਨਾ।
ਹੂੰ ਹੂੰ
ਤੇ ਜਿਹਦੀ ਵਜ੍ਹਾ ਕਰਕੇ ਮੈਨੂੰ ਲੱਗਦਾ, ਫਿਰ ਉਸ ਤੋਂ ਬਾਅਦ ਮੈਂ ਐਮਏ ਕੀਤੀ ਪੰਜਾਬ ਯੂਨੀਵਰਸਿਟੀ, ਐਮਫਿਲ ਕੀਤੀ ਡਾਕਟਰ ਨਾਹਰ ਸਿੰਘ ਦੇ ਅੰਡਰ, ਜਿਨ੍ਹਾਂ ਨੇ ਫੋਕਲੋਰ ਤੇ ਬਹੁਤ ਕੰਮ ਕੀਤਾ ਪੰਜਾਬ ਦੇ ਵਿੱਚ ਹਨਾ।
ਹੂੰ ਬਹੁਤ ਜ਼ਿਆਦਾ ਕੰਮ ਕੀਤਾ, ਬਹੁਤ ਜ਼ਿਆਦਾ। ਹਾਂ।
ਤੇ ਉੱਥੋਂ ਮੈਂ ਦੇਖਿਆ ਵੀ ਮੈਂ ਵੀ ਤਾਂ ਫੋਕਲੋਰ ਨੂੰ ਹੰਢਾ ਰਿਹਾ, ਜਿਹਦੀ ਵਜ੍ਹਾ ਕਰਕੇ ਮੈਨੂੰ ਉਸ ਚੀਜ਼ ਦਾ ਹੌਸਲਾ ਮਿਲਿਆ।
ਹੂੰ ਹੂੰ
ਮੇਰੇ ਅੰਦਰੋਂ ਫੋਕਲੋਰ ਭੋਰ ਹੁੰਦੀ ਹੈ, ਫਿਰ ਉਹਨੂੰ ਮੈਂ ਯੂਜ਼ ਕਰਦਾ ਤੇ ਅੱਜ ਜਿਹਦੀ ਵਜ੍ਹਾ ਕਰਕੇ ਮੈਂ ਮੈਨੂੰ ਲੱਗਦਾ ਕਿ ਮੈਂ ਹਰ ਉਸ ਗੀਤ ਨੂੰ ਜਿਹੜਾ ਪੁਰਾਣਾ ਐਂਸ਼ੀਅੰਟ ਪੀਰੀਅਡ ਤੋਂ ਬੁੜੀਆਂ ਲੈ ਕੇ ਆਉਂਦੀਆਂ ਨੇ, ਬੋਲੀਆਂ ਨੇ, ਉਹਨਾਂ ਨੂੰ ਮੈਂ ਸਾਂਭਦਾ, ਉਹਨਾਂ ਨੂੰ ਮੈਂ ਗਾਉਣਾ, ਉਹਨਾਂ ਨੂੰ ਸਟਾਈਲ ਦਿੰਦਾ, ਗਲੋਰੀਫਾਈ ਗਲੈਮਰਾਈਜ਼ ਕਰਦਾ, ਜਿਹਦੀ ਵਜ੍ਹਾ ਕਰਕੇ ਇਹ ਅੱਜ ਮੇਰਾ ਇਹ ਮੁਕਾਮ।
ਹੂੰ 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 ਜਦੋਂ ਜਦੋਂ ਜ਼ੋਰਾਵਰ ਸਰ, ਜਦੋਂ ਆਪਾਂ ਸਾਡੇ ਅੰਦਰ ਇੱਕ ਛੁਪਿਆ ਹੋਇਆ ਇਨਸਾਨ ਹੁੰਦਾ ਜਿਹਨੂੰ ਕੋਈ ਲੋਕੀ ਬਾਹਰ ਨਹੀਂ ਕੱਢਣਾ ਚਾਹੁੰਦੇ ਤੇ ਛੁਪਿਓ ਛੁਪਿਓ ਨਹੀਂ ਵਾਪਸ ਲੈ ਜਾਂਦੇ ਆ।
ਹੂੰ ਬਹੁਤ ਸਾਰੀਆਂ।
ਕਈ ਕਿਤਾਬਾਂ ਦੇ ਵਿੱਚ ਆਪਾਂ ਪੜ੍ਹਨ ਸੁਣਨ ਮਿਲਦੇ, ਬਹੁਤ ਸਾਰੇ ਇਨਸਾਨਾਂ ਦੇ ਵਿੱਚ ਇੱਕ ਇਨਸਾਨ ਉਹ ਵੀ ਹੁੰਦਾ ਜਿੱਦਾਂ ਜ਼ੋਰਾਵਰ ਦੇ ਵਿੱਚ Noor Zora ਸੀ ਤੇ ਉਹਨੂੰ ਉਹਨੂੰ ਬਾਹਰ ਕੱਢ ਲਿਆ, ਉਹਨੂੰ ਪ੍ਰਗਟ ਕਰ ਲਿਆ, ਜਾਂ ਉਹਨੂੰ ਆਪਣੇ ਕਿੱਤੇ ਦੇ ਜ਼ਰੀਏ ਕਰ ਲਿਆ, ਜਾਂ ਉਹਨੂੰ ਤੁਸੀਂ ਜਗਾ ਲਿਆ, ਹਨਾ ਜੀ।
ਜੀ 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 ਜਗਾ ਲਿਆ ਨਾ, ਜਗਾ ਲਿਆ। ਹੂੰ
ਤੇ ਬਹੁਤ ਸਾਰੇ ਲੋਕ ਹੁੰਦੇ ਆ ਜਿਹੜੇ ਉਹਨੂੰ ਚੀਜ਼ ਨੂੰ ਅੰਦਰ ਲੈ ਕੇ ਚੱਲ ਜਾਂਦੇ ਆ ਤੇ ਸਮਾਜ ਦੇ ਵਿੱਚ ਫਿਰ ਕਿੱਦਾਂ ਦੀਆਂ ਗੱਲਾਂ ਸੁਣਨੀਆਂ ਪਈਆਂ?
ਹੂੰ ਦੇਖੋ, ਸਮਾਜ ਦੇ ਵਿੱਚ ਸੁਣਨਾ ਤਾਂ ਬਹੁਤ ਕੁਝ ਪੈਂਦਾ, ਪਰ ਮੈਂ ਤੁਹਾਨੂੰ ਜਿਵੇਂ ਪਹਿਲਾਂ ਦੱਸਿਆ ਕਿ ਮੈਂ ਇਸ ਮਾਮਲੇ 'ਚ ਬੜਾ ਲੱਕੀ ਸੀ।
ਹੂੰ ਨਹੀਂ ਫਿਰ ਲੋਕੀ ਟਿਚਰਾਂ ਤਾਂ ਕਰਦੇ ਹੋਣੇ ਜਦੋਂ ਸੂਟ ਪਾ ਕੇ ਜਾਂਦੇ ਹੋਣੇ ਆ।
ਟੀਚਰ ਦੇਖੋ, ਹੁਣ ਵੀ ਅਸੀਂ ਘਰੋਂ ਤਿਆਰ ਹੋ ਕੇ ਜਾਂਦੇ ਹਾਂ, ਹਨਾ।
ਹੂੰ ਹੂੰ
ਮੇਰੇ ਪਿੰਡ ਦੇ ਵਿੱਚ ਮੈਂ ਇੰਨਾ ਖੁਸ਼ਕਿਸਮਤ ਹਾਂ ਕਿ ਮੇਰੇ ਪਿੰਡ 'ਚ ਮੈਨੂੰ ਕਦੇ ਵੀ ਇਦਾਂ ਦਾ ਵਿਰੋਧ ਨਹੀਂ ਮਿਲਿਆ।
ਹੂੰ
ਸੋਹਣਾ ਲੱਗਦਾ ਕਿਉਂਕਿ ਮੇਰੇ ਪਿੰਡ ਦੇ ਵਿੱਚ ਮੇਰਾ ਲੋਕਾਂ ਨਾਲ ਇੰਨਾ ਕੁ ਵਧੀਆ ਸਹਿਚਾਰ ਸੀਗਾ।
ਹੂੰ
ਮੈਂ ਇਸ ਕਿੱਤੇ ਤੋਂ ਪਹਿਲਾਂ ਮੈਂ ਟਿਊਸ਼ਨ ਵਰਕ ਬਹੁਤ ਕੀਤਾ ਹੈ।
ਓ ਜੀ, ਅੱਛਾ ਅੱਛਾ।
ਮੈਂ ਦਸਵੀਂ ਤੋਂ ਬਾਅਦ ਪਲੱਸ ਵਨ ਟੂ ਤੋਂ ਬਾਅਦ ਹੀ ਮੇਰੇ ਕੋਲ ਆਲੇ ਦੁਆਲੇ ਦੇ ਦਸ ਪਿੰਡਾਂ ਦੇ ਸਟੂਡੈਂਟਸ ਮੈਥ ਤੇ ਇੰਗਲਿਸ਼ ਦੀ ਟਿਊਸ਼ਨ ਪੜ੍ਹਨ ਆਉਂਦੇ ਸੀ, ਜਿਹਦੀ ਵਜ੍ਹਾ ਕਰਕੇ ਇੱਕ ਮੇਰੀ ਬਹੁਤ ਰਿਸਪੈਕਟ ਬਣੀ ਹੋਈ ਸੀ।
ਹੂੰ ਹੂੰ
ਹੁਣ ਉਹਦੇ ਵਿੱਚੋਂ ਰਿਸਪੈਕਟ ਦੇ ਵਿੱਚੋਂ ਹੀ ਵਿੱਚੋਂ ਵਿੱਚੋਂ ਮੈਂ ਉਹ ਕਿੱਤਾ ਮੁਕਾਉਂਦੇ ਮੁਕਾਉਂਦੇ ਜਿਵੇਂ ਖੋਲ ਚੋਂ ਇਹ ਕੱਢ ਲਿਆ।
ਹੂੰ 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 ਹੂੰ
ਤੇ ਜਦੋਂ ਤੱਕ ਇਹ ਕਿੱਤੇ ਦਾ ਮੇਰੇ ਪਿੰਡ ਦੇ ਲੋਕਾਂ ਨੂੰ ਪਤਾ ਲੱਗਿਆ, ਕਿਉਂਕਿ ਮੈਂ ਤੁਹਾਨੂੰ ਦੱਸਿਆ ਵੀ ਪਹਿਲਾਂ ਚੋਰੀ ਚੋਰੀ ਪਤਾ ਨਹੀਂ ਸੀ ਲੱਗਦਾ, ਹੈਨਾ, ਤੇ ਜਦੋਂ ਤੱਕ ਇਹ ਕਿੱਤੇ ਦਾ ਲੋਕਾਂ ਨੂੰ ਪਤਾ ਲੱਗਿਆ, ਉਦੋਂ ਤੱਕ ਜਿਹੜੀ ਮੇਰੀ ਸ਼ਖਸੀਅਤ Noor Zora ਦੀ ਉਹ ਹਾਈਲਾਈਟ ਹੋ ਚੁੱਕੀ ਸੀ।
ਹੂੰ ਕਰਦੇ ਪਤਾ ਨਹੀਂ ਲੱਗਦਾ ਸੀ। ਹਾਂਜੀ ਹਾਂਜੀ ਹਾਂਜੀ। ਹੂੰ
ਇੱਥੇ ਇੱਕ ਦੂਜੀ ਗੱਲ ਇਹ ਵੀ ਹੈ, ਇੱਕ ਸਾਡੀ ਸੁਸਾਇਟੀ ਦਾ ਉਹ ਚਿਹਰਾ ਵੀ ਹੈ ਕਿ ਜੇ ਤਾਂ ਤੁਹਾਨੂੰ ਰਸਤੇ 'ਚ ਡਿੱਗਦੇ ਢਹਿੰਦਿਆਂ ਨੂੰ, ਸਟਰਗਲ ਕਰਦਿਆਂ ਨੂੰ ਫੜਦੇ ਨੇ ਤਾਂ ਲਤਾੜਨ ਦੀ ਕੋਸ਼ਿਸ਼ ਕਰਦੇ ਨੇ, ਪਰ ਜੇ ਤੁਸੀਂ ਆਪਣੀ ਟੀਸੀ ਤੇ ਪਹੁੰਚੇ ਹੋ ਫਿਰ ਤੁਹਾਨੂੰ ਸਲਾਮ ਹੀ ਕਰਦਾ ਹਰੇਕ।
ਹੂੰ ਹੂੰ ਹਾਂ, ਫਿਰ ਫਿਰ ਉਹ ਚੀਜ਼ ਬਦਲ ਜਾਂਦੀ, ਨਜ਼ਰੀਆ ਬਦਲ ਜਾਂਦਾ ਉਹ ਰੁਤਬੇ ਦੇ ਹਿਸਾਬ ਨਾਲ।
ਹਾਂ, ਫਿਰ ਨਜ਼ਰੀਆ ਬਦਲ ਜਾਂਦਾ।
ਹੂੰ ਹੂੰ
ਮੈਨੂੰ ਯਾਦ ਹੈ ਕਿ ਕਿਹੜੇ ਕਿਹੜੇ ਬੰਦੇ ਨੇ ਮੈਨੂੰ ਕਿਹੜੇ ਕਿਹੜੇ ਵੇਲੇ ਟੌਰਚਰ ਕੀਤਾ ਹੈ, ਬੁਲੀ ਕੀਤਾ ਹੈ, ਕਿਹੜੇ ਵੇਲੇ ਮੈਨੂੰ, ਹਾਂ, ਦਿਲ ਤੇ ਸੱਟ ਲੱਗੀ ਸੀ।
ਤੇ ਫਿਰ ਦਿਲ ਤੇ ਸੱਟ ਲੱਗੀ ਸੀ ਫਿਰ?
ਪਰ ਉਹੀ ਬੰਦੇ ਜਦ ਹੁਣ ਮੈਂ ਦੇਖਦਾ ਮੈਨੂੰ ਸਲਾਮ ਕਰਦੇ ਨੇ, ਮੈਨੂੰ ਲੱਗਦਾ ਵੀ ਸਵਾਦ ਵੀ ਆਉਂਦਾ ਹੈ, ਹਨਾ।
ਹਾਂ, ਫਿਰ ਫਿਰ ਲੱਗਦਾ ਵੀ ਉਹਨਾਂ ਦੇ ਕਿਤੇ ਨਾ ਕਿਤੇ ਉਹਨਾਂ ਨੂੰ ਉਹਨਾਂ ਦੀ ਗੱਲ ਦਾ ਜਵਾਬ ਮਿਲ ਗਿਆ, ਜਿਹੜੇ ਉਹ ਜੋ ਸੋਚਦੇ ਸੀ।
ਹਾਂ, ਉਹਨਾਂ ਦੀ ਗੱਲ ਦਾ ਚਾਅ ਮਿਲ ਗਿਆ। ਇਹ ਨੈਚੁਰਲੀ ਹੁੰਦਾ ਅਸਲ ਦੇ ਵਿੱਚ, ਜਿਹੜਾ ਕਿਸੇ ਵੀ ਸ਼ਖਸੀਅਤ ਦਾ ਵਿਕਾਸ ਹੁੰਦਾ ਹੁੰਦਾ ਵਿਰੋਧ ਚੋਂ ਹੀ ਹੈ।
ਹੂੰ ਪੱਕਾ।
ਠੀਕ ਹੈ, ਜੇ ਵਿਰੋਧ ਹੋਇਆ ਹੋਊਗਾ ਕਿਤੇ ਨਾ ਕਿਤੇ, ਬਚਪਨ ਚ ਹੋਇਆ ਹੋਊਗਾ, ਵੱਡੇ ਹੁੰਦਿਆਂ ਹੋਇਆ ਹੋਊਗਾ, ਤੇ ਉਹਦੇ ਵਿੱਚੋਂ ਹੀ। ਕਿਉਂਕਿ ਹੁਣ ਦੂਜੀ ਗੱਲ ਇਹ ਹੈ ਕਿ ਇਸ ਟਾਈਮ ਗਿੱਧੇ ਦੀ ਸਮਝ ਲਓ, ਮੈਂ ਸਮਝਦਾ ਵੀ ਮੇਰੇ ਤੇ ਇੰਨੀ ਜ਼ਿੰਮੇਵਾਰੀ ਹੈ ਕਿ the best ਤੋਂ ਵੀ ਬੈਸਟ ਮੈਂ ਕਰਦਾ ਜਾਵਾਂ।
ਹੂੰ ਹਾਂ।
ਹੁਣ ਤਾਂ ਵਾਹਿਗੁਰੂ ਦੀ ਕਿਰਪਾ ਹੈ ਕਿ ਲੋਕ ਹੱਥਾਂ ਤੇ ਚੱਕਦੇ ਨੇ, ਜਿਹਦੇ ਜਾਂਦੇ ਅਗਲੇ ਵੈਲਕਮਿੰਗ ਨੇ। ਹੁਣ ਅੱਜ ਸਾਡਾ ਫੰਕਸ਼ਨ ਹੈ ਸ਼ਾਮ ਨੂੰ, ਉਹ ਕੱਲ ਮੈਨੂੰ ਮੈਸੇਜ ਆਇਆ, ਕਹਿੰਦੇ ਨੂਰ ਜੀ ਤੁਸੀਂ ਆਪ ਆਇਓ।
ਹੂੰ
ਮੈਂ ਕਿਹਾ ਕਿਉਂ, ਮੈਂ ਆਪ ਹੀ ਆਉਣਾ।
ਹੂੰ
ਉਹ ਕਹਿੰਦੇ ਵੀ ਸਾਨੂੰ ਪਤਾ ਲੱਗਿਆ ਸੀ ਕਿ ਨੂਰ ਜੀ ਆਪ ਨਹੀਂ ਆਉਂਦੇ, ਆਰਟਿਸਟ ਭੇਜ ਦਿੰਦੇ ਨੇ, ਹਨਾ।
ਹੂੰ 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 ਹੂੰ
ਉਹ ਕੀ ਹੋਇਆ, ਕਿਤੇ ਮੇਰਾ ਫੰਕਸ਼ਨ ਪਹਿਲਾਂ ਬੁੱਕ ਸੀਗਾ, ਉਹਨਾਂ ਨੂੰ ਮੈਂ ਕਿਹਾ ਵੀ ਜੇ ਤੁਸੀਂ ਕਰਾਉਣਾ ਮੈਂ ਆਰਟਿਸਟ ਭੇਜੂੰਗਾ, ਵੀ ਮੈਂ ਜਿੱਥੇ ਪਹਿਲਾਂ ਬੁੱਕ ਉੱਥੇ ਜਾਣਾ, ਉੱਥੇ ਮੈਂ ਗਿਆ ਨਹੀਂ ਸੀ।
ਹੂੰ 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 ਉੱਥੇ ਜਾਣਾ ਪੈਂਦਾ। ਹਾਂ। ਹੂੰ ਹੂੰ
ਕਈ ਵਾਰੀ ਲੋਕ ਐਵੇਂ ਲੁਤਰੀ ਲਾ ਦਿੰਦੇ ਨੇ, ਮੈਂ ਕਿਹਾ ਵੀ ਨਹੀਂ ਭੈਣੇ, ਹੈਗਾ ਮੈਂ ਬਿਮਾਰ ਆ, ਪਰ ਮੈਂ ਤੁਹਾਡੇ ਜ਼ਰੂਰ ਆਊਂ, ਕਿਉਂਕਿ ਮੇਰਾ ਕਈ ਦਿਨ ਦਾ ਟਾਈਫਾਇਡ ਦਾ ਸ਼ਿਕਾਇਤ ਆ ਥੋੜੀ ਜਿਹੀ, ਕਿਉਂਕਿ ਰੋਜ਼ ਹੈਕਟਿਕ ਰੈਸਟਲੈਸਨੈਸ ਹੈ, ਹਨਾ।
ਹੂੰ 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 ਹਾਂ, ਹੈ ਵੀ ਹੈ ਵੀ ਥੋੜਾ ਮੌਸਮ ਵੀ ਇਦਾਂ ਦਾ ਚੱਲਦਾ।
ਤੇ ਮੈਂ ਕਿਹਾ ਵੀ ਨਹੀਂ, ਮੈਂ ਤੁਹਾਡੇ ਜ਼ਰੂਰ ਆਵਾਂਗਾ, ਟੈਨਸ਼ਨ ਨਾ ਲਓ, ਹਨਾ, ਚਾਹੇ ਜਿਵੇਂ ਮਰਜ਼ੀ ਕਰਾਂ।
ਹੂੰ ਹੂੰ ਹੂੰ
ਹੁਣ ਉਹ ਅਗਲੇ ਕਹਿੰਦੇ ਨੇ ਅਸੀਂ ਤਾਂ ਤੁਹਾਡੇ ਰਾਹਾਂ 'ਚ ਅੱਖਾਂ ਵਿਛਾਈ ਬੈਠੇ ਹਾਂ ਲੋਕ, ਹਨਾ।
ਹਾਂ, ਵੀ ਤੁਸੀਂ ਆਓ।
ਕਿਉਂ?
ਜੇਕਰ ਕਹਿਣ ਦਾ ਮਤਲਬ ਤੁਸੀਂ ਤੁਸੀਂ ਵੀ ਇੱਕ ਇੱਕ ਸਟਾਰ ਹੋ ਤੁਸੀਂ ਆਪਣੇ ਖਿੱਤੇ 'ਚ।
ਹਾਂ, ਕਿਉਂਕਿ ਉਹ ਜਿਹੜਾ ਕੰਮ ਮੈਂ ਸ਼ੁਰੂ ਕੀਤਾ, ਚਾਹੇ ਉਹ ਟੇਢਾ ਰਾਹ ਏ, ਔਰਤਾਂ ਦੀ ਕਲਾ ਹੈ, ਔਰਤਾਂ ਦਾ ਉਹ ਗਿੱਧਾ ਹੈ, ਉਹਨੂੰ ਮੈਂ ਅਪਣਾਇਆ, ਮੈਂ ਉਸ ਕਲਾਕਾਰੀ ਨੂੰ ਇੰਨਾ ਕੁ ਸੋਹਣਾ ਬਣਾਤਾ ਕਿ ਔਰਤਾਂ ਵੀ ਖੜਖੜ ਦੇਖਦੀਆਂ, ਉਹ ਵੀ ਸਤਿਕਾਰ ਕਰਦੀਆਂ।
ਹੂੰ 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 ਉਹ ਵੀ ਉਹਨਾਂ ਨੂੰ ਵੀ ਲੱਗਦਾ ਕਿ ਵੀ ਗਿੱਧਾ
ਹਾਲਾਂਕਿ ਸਾਡੀ ਸੁਸਾਇਟੀ 'ਚ ਜਦੋਂ ਤੋਂ ਔਰਤਾਂ ਬਹੁਤ ਸਾਰੀਆਂ ਪੜ੍ਹੀਆਂ ਲਿਖੀਆਂ ਵੀ ਨੇ, ਔਰਤਾਂ ਗਿੱਧੇ ਦੇ ਫੀਲਡ ਦੀਆਂ ਵੀ ਨੇ, ਉਹ ਇਸ ਗਿੱਧੇ ਨੂੰ ਉਸ ਲੈਵਲ ਤੱਕ ਨਹੀਂ ਲਿਜਾ ਸਕੀਆਂ।
ਹੂੰ ਨਹੀਂ ਲਿਆ ਸਕੀਆਂ।
ਹੁਣ ਮੈਂ ਤੁਹਾਨੂੰ ਦੱਸਦਾ, ਅੱਜ ਇੱਕ ਕੁੜੀ ਹੈ, ਮੈਂ ਨਾਂ ਭੁੱਲ ਜਾਂਦਾ, ਤੁਹਾਡੇ ਆਉਣ ਤੋਂ ਪਹਿਲਾਂ ਉਹ ਮੇਰੇ ਨਾਲ ਫੋਨ ਕਰ ਰਹੀ ਸੀ।
ਹੂੰ
ਉਹ ਕੁੜੀ ਨਾ ਪੀ ਐਚ ਡੀ ਕਰ ਰਹੀ ਹੈ ਐਂਸ਼ੀਅੰਟ ਪੀਰੀਅਡ ਤੋਂ ਇੰਡੀਅਨ ਮਾਸਕੂਲਿਨਿਟੀ ਦੀ ਡੈਫੀਨੇਸ਼ਨ ਵੀ ਕਿਹੜੇ ਕਿਹੜੇ, ਜਿਵੇਂ ਮਹਾਭਾਰਤ ਚ ਸ਼ਿਖੰਡੀ ਦਾ ਜਾਂ ਹੋਰ ਉਹਨੇ ਬਹੁਤ ਸਾਰੇ ਇਲਾ ਦਾ ਉਹਨੇ ਕਰੈਕਟਰ ਮਿਥਸ ਚੋਂ ਕੱਢੇ।
ਹੂੰ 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 ਹੂੰ
ਉਹ ਕਹਿੰਦੀ ਵੀ ਉਹ ਰਿਲੇਟ ਕਰਨਾ ਚਾਹੁੰਦੀ ਹਾਂ ਟਿਲ ਦਾ ਡੇ ਤੁਹਾਡੇ ਨਾਲ, ਹੈਨਾ।
ਹੂੰ ਹੂੰ ਹੂੰ
ਫਿਰ ਮੈਂ ਉਹਨੂੰ ਬਹੁਤ ਕੁਝ ਦੱਸਿਆ। ਮੈਂ ਕਿਹਾ ਜੀ ਇਹ ਸਾਡਾ ਗਿੱਧਾ ਹੈ ਔਰਤ ਦਾ ਵੀ, ਪਰ ਮਸਲਾ ਕੀ ਹੈ ਕਿ ਔਰਤਾਂ ਨੇ ਕਿਉਂ ਨਹੀਂ ਇਹਨੂੰ ਹਾਈਲਾਈਟ ਕੀਤਾ ਅੱਜ ਤੱਕ?
ਹਾਂ, ਇਹ ਇਹ ਉਹ ਪਿੱਛੇ ਜਾਣ ਦਾ ਕਾਰਨ ਕੀ ਰਹਿ ਗਿਆ, ਮਤਲਬ ਇਹ ਨਾ?
ਹਾਂ, ਹੁਣ ਹੁਣ ਤੁਸੀਂ ਦੇਖੋ, ਉਹ ਕੁੜੀ ਹਿੰਦੀ ਬੋਲ ਰਹੀ ਸੀ, ਕਿਸੇ ਹੋਰ ਸਟੇਟ ਦੀ ਕੁੜੀ ਹੈ।
ਹੂੰ
ਉਹਨੂੰ ਜਦ ਮੈਂ ਗਿੱਧੇ ਦੇ ਬਾਰੇ ਡੂੰਘਾਈ ਦੱਸੀ, ਹੀ ਵਾਸ ਇੰਟਰਸਟਡ ਟੂ ਮਤਲਬ ਕਿ disclose and discover more things about Giddha.
ਹੂੰ ਹੂੰ ਹੂੰ
ਠੀਕ ਹੈ, ਉਹ ਕਹਿੰਦੀ ਹੈ ਵੀ ਮੈਂ ਗਿੱਧੇ ਦੇ ਬਾਰੇ ਹੋਰ ਜਾਣਨਾ ਚਾਹੁੰਦੀ ਹਾਂ। ਹੁਣ ਤੁਸੀਂ ਦੇਖੋ ਕਿ other than Punjabi, other than Giddha girls, ਜੇ ਕੋਈ ਹੋਰ ਬੰਦਾ ਗਿੱਧੇ ਦੇ ਬਾਰੇ ਰਿਸਰਚ ਕਰੂਗਾ ਤਾਂ ਉਹ ਰਿਸਰਚ ਕਰਨ ਦੇ ਨਾਲ ਨਾਲ ਉਹਨੂੰ ਪੰਜਾਬੀ ਕਲਚਰ ਦਾ ਪਤਾ ਲੱਗੂਗਾ, ਉਹਨੂੰ ਪੰਜਾਬੀ ਜ਼ੁਬਾਨ ਸਿੱਖਣੀ ਪਊਗੀ, ਤੇ ਕਿੰਨਾ ਕੁਝ ਵਧੀਆ ਹੋ ਗਿਆ ਸਾਡੇ ਲਈ।
ਹੂੰ ਪਤਾ ਲੱਗੂ, ਬਿਲਕੁਲ। ਹੂੰ ਹੂੰ
ਮੈਂ ਤਾਂ ਇੱਕ ਜ਼ਰੀਆ ਹਨਾ, ਮੈਂ ਇਸ ਚੀਜ਼ ਨੂੰ ਅਪਣਾਇਆ ਜਾਂ ਇਹਨੇ ਮੈਨੂੰ ਅਪਣਾਇਆ।
ਬਿਲਕੁਲ ਬਿਲਕੁਲ। ਹੂੰ
ਪਰ ਇਹ ਤੁਸੀਂ ਦੇਖੋ ਕਿ ਉਹ ਸਾਡੇ ਸਾਊਥ ਤੋਂ ਮੈਨੂੰ ਕੁੜੀਆਂ ਦੇ ਫੋਨ ਆਉਂਦੇ ਨੇ। ਅੱਛਾ, ਇੱਕ ਹੋਰ ਹਾਸੇ ਵਾਲੀ ਗੱਲ ਦੱਸਾਂ, ਬੰਗਾਲ ਦੀਆਂ ਤੇ ਸਾਊਥ ਦੀਆਂ ਇੱਕ ਦੋ ਕੁੜੀਆਂ ਨੇ ਮੈਨੂੰ ਨਾ ਇੰਸਟਾ ਤੇ ਟੈਗ ਕੀਤਾ।
ਹਾਂ ਬਿਲਕੁਲ।
ਉਹਨਾਂ ਨੇ ਕਿਤੋਂ ਸੱਗੀ ਲੱਭੀ ਲਾ ਕੇ, ਉਹ ਪੰਜਾਬੀ ਗੀਤ ਤੇ ਨੱਚਦੀਆਂ ਤੇ ਮੈਨੂੰ ਟੈਗ ਕਰਦੀਆਂ ਨੇ।
ਹੂੰ ਹੂੰ ਹੂੰ
ਤੁਸੀਂ ਇਹ ਦੇਖੋ ਕਿ ਸੱਗੀ ਫੁੱਲ ਸਾਡਾ ਪੰਜਾਬੀ ਗਹਿਣਾ ਹੈ, ਉਹ ਇੱਕ ਹਿੱਸਾ ਸੀ, ਤੇ ਉਹ ਕੁੜੀਆਂ ਸਾਊਥ ਦੀ, ਇੱਕ ਵੈਸਟ ਬੰਗਾਲ ਦੀ, ਬੰਗਾਲ ਦੀ ਕੁੜੀ ਲਾ ਕੇ ਸੱਗੀ, it means ਕੁਛ ਨਾ ਕੁਛ ਤਾਂ ਹਾਈਲਾਈਟ ਹੋਇਆ,
ਹੂੰ ਹਾਂ, ਸੱਭਿਆਚਾਰ ਦਾ ਇੱਕ ਹਿੱਸਾ ਸੀ ਸਾਡਾ। ਹਾਂ। ਹੂੰ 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 ਹੋ ਰਿਹਾ ਹੋ ਰਿਹਾ, ਇਹ 'ਚ ਕੋਈ ਸ਼ੱਕ ਨਹੀਂ, ਆਪਣੇ ਸੱਭਿਆਚਾਰ ਦੇ ਵਿੱਚ ਯੋਗਦਾਨ ਤਾਂ।
ਹਨਾ।
ਪਰ ਇੱਕ ਗੱਲ ਮੈਂ ਅਹ, ਜ਼ੋਰਾਵਰ ਸਰ ਭੁੱਲ ਗਿਆ ਜਾਂਦਾ ਜਾਂਦਾ ਵਿੱਚੋਂ ਗੱਲਾਂ ਬਾਤਾਂ 'ਚ, ਤੁਸੀਂ ਨਾ ਕਿਹਾ ਕਿ ਮੈਂ ਛੇਵੀਂ ਕਲਾਸ ਵਿੱਚ ਪੜ੍ਹਦਾ ਸੀ ਜਦੋਂ ਮੇਰੇ ਫਰੋਕ ਪਾਈ ਜਾਂਦੀ ਸੀ, ਰੀਜਨ ਕੀ ਸੀ?
ਹਾਂ, ਪੰਜਵੀਂ ਤੱਕ, ਪੰਜਵੀਂ ਤੱਕ।
ਪੰਜਵੀਂ ਤੱਕ। ਹਾਂ।
ਉਹਦੀ ਵਜ੍ਹਾ ਕੀ ਸੀ ਕਿ ਭੈਣਾਂ, ਜਿਵੇਂ ਹੁਣ ਆਮ ਤੌਰ ਤੇ ਆਪਣੇ ਇਹ ਹੁੰਦਾ ਕਿ ਭੈਣਾਂ ਜਿਹੜਾ ਛੋਟਾ ਭਾਈ ਆ ਉਹਨੂੰ ਕੁੜੀਆਂ ਵਾਂਗੂ, ਬੱਚੇ ਵਾਂਗੂ ਪਾਲਦੇ ਆ, ਹਨਾ।
ਹੂੰ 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 ਹੂੰ
ਤਾਂ ਵੈਸੇ ਹੀ ਸ਼ੌਕ ਹੀ ਆਈ, ਜੇ ਮੈਂ ਮਾਸੀ ਦੇ ਪਿੰਡ ਜਾਣਾ, ਉਹਦੀਆਂ ਕੁੜੀਆਂ ਨੇ ਕਹਿਣਾ ਤੇਰੇ ਵਾਸਤੇ ਮੇਲੇ ਤੋਂ ਝਾਂਜਰਾਂ ਲੈ ਕੇ ਰੱਖੀਆਂ, ਚੂੜੀਆਂ, ਮਤਲਬ ਜਿਵੇਂ ਉਹਨਾਂ ਨੇ ਮੈਨੂੰ ਲਾਈਕ ਏ ਡਾਲ ਪਾਲਿਆ।
ਹੂੰ ਹਾਂ, ਤੇ ਲਾਈਕ ਡੋਲ ਪਾ ਲਿਆ ਜਾਂ ਮਤਲਬ ਕੁਦਰਤ ਹੀ ਤੁਹਾਨੂੰ ਨਿਸ਼ਾਨ ਦੇ ਰਹੀ ਸੀ ਇਦਾਂ ਦੇ, ਜਾਂ ਕੁਦਰਤ ਹੀ ਮਤਲਬ ਇਹ ਚੀਜ਼ ਕਰ ਰਹੀ ਸੀ?
ਨਹੀਂ ਦੇਖੋ, ਹੁਣ ਤਾਂ ਹੁਣ ਤਾਂ ਹੁਣ ਤਾਂ ਮੈਂ ਇਹੀ ਕਹਾਂਗਾ ਕਿ ਕੁਦਰਤੀ ਨਿਸ਼ਾਨ ਦੇ ਰਹੇ ਸੀ, ਹਨਾ।
ਹਾਂ, ਤੇ
ਪਰ ਉਹ ਸੀਗਾ ਉਹਨਾਂ ਵੱਲੋਂ ਇੱਕ ਚਾਅ ਵੀ ਸਾਡਾ ਛੋਟਾ ਭਾਈ ਹੈ, ਇਹਨੂੰ ਅਸੀਂ ਏਕਣ ਪਾਲੀਏ, ਸਪੂਨ ਫੀਡਿੰਗ ਹੈ, ਹਨਾ, ਵੀ ਬੱਚਾ ਚਲੋ ਇਹਨੂੰ ਅਸੀਂ ਏਕਣ ਕਰੀਏ।
ਹੂੰ ਹੂੰ ਹੂੰ
ਹਾਲਾਂਕਿ ਛੋਟੇ ਹੁੰਦਿਆਂ ਮੇਰੀ ਇੰਟੈਂਸ਼ਨ ਤਾਂ ਨਹੀਂ ਹੋਊਗੀ, ਬੱਚੇ ਦੀ ਇੰਟੈਂਸ਼ਨ ਤਾਂ ਉਦੋਂ ਹੁੰਦੀ ਹੈ ਜਦੋਂ ਟੀਨ ਏਜ 'ਚ ਜਾ ਕੇ ਉਹਨੂੰ ਪਤਾ ਲੱਗਦਾ ਵੀ ਯਾਰ ਮੈਂ ਕੁੜੀਆਂ ਵਰਗਾ।
ਨਹੀਂ ਹੋ ਗਿਆ, ਪਤਾ ਲੱਗਦਾ। ਹਾਂ ਹਾਂ
ਉਦੋਂ ਇੱਕ ਇੰਟੈਂਸ਼ਨ ਹੁੰਦੀ ਹੈ ਵੀ ਮੈਂ ਯਾਰ ਕੁੜੀਆਂ ਵਰਗੇ ਕੱਪੜੇ ਪਾਵਾਂ।
ਨਹੀਂ ਜੋ ਹਾਂ ਹਾਂ ਸਰ, ਮੈਂ ਇੱਥੇ ਤੁਹਾਨੂੰ ਇਹ ਗੱਲ ਟੋਕਦਾ, ਕੀ ਲੱਗਦਾ ਕਿ ਜ਼ੋਰਾਵਰ ਅ, ਕੁੜੀਆਂ ਵਰਗਾ ਹੈ?
ਉਦੋਂ ਤਾਂ ਮੈਂ ਮੁੰਡਿਆਂ ਵਾਲੇ ਪਾਏ ਨੇ। ਹਾਂ, ਨੈਚੁਰਲੀ ਮੈਂ ਖੁਦ ਮੰਨਦਾ ਕਿ ਮੇਰੇ ਅੰਦਰ ਇੱਕ ਉਹ ਮੁਰੈਲਣ ਔਰਤ ਸੀ ਜਿਹੜੀ ਗਿੱਧੇ ਦੇ ਵਿੱਚ ਆ ਕੇ ਉਹ ਟਿਪੀਕਲ ਔਰਤ ਦਾ ਰੂਪ ਧਾਰਦੀ ਹੈ ਸੀ ਅੰਦਰ।
ਹੂੰ
ਉਹਨੂੰ ਕਿਵੇਂ ਹਾਈਲਾਈਟ ਕਰਨਾ ਅਸੀਂ, ਉਹ ਹਰੇਕ ਦੇ ਅੰਦਰ ਹੋ ਸਕਦੀ ਹੈ, ਪਰ ਉਹਨੂੰ ਹਾਈਲਾਈਟ ਕਿਵੇਂ ਕਰਨਾ?
ਹੂੰ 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 ਹਾਂ, ਹਰੇ
ਤੁਸੀਂ ਰੇਲਵੇ ਸਟੇਸ਼ਨ ਤੇ ਖੜ ਕੇ ਕੁੜੀਆਂ ਵਾਲਾ ਸੂਟ ਪਾ ਕੇ ਮੰਗਣਾ, ਬੱਸ ਸਟੈਂਡ ਤੇ ਖੜਨਾ ਜਾਂ ਕਿਤੇ ਖੜਨਾ, ਜਾਂ ਤੁਸੀਂ ਕਿਸੇ ਸਪੈਸ਼ਲ ਸੈਕਸ਼ਨ 'ਚ ਜਾਣਾ ਜਾਂ ਕਿਵੇਂ ਕਰਨਾ। ਮੈਂ ਇਹਨੂੰ ਇਦਾਂ ਹੀ ਫਲੂਡ ਕਰ ਲਿਆ ਆਪਣੇ ਘਰ 'ਚ, ਜ਼ੋਰਾਵਰ ਸਿੰਘ ਵੀ ਆ, ਨੂਰ ਜ਼ੋਰਾ ਵੀ ਆ, ਤੇ ਜਦੋਂ ਪਰਫਾਰਮੈਂਸ ਤੇ ਜਾਣਾ ਤਾਂ ਉਹ ਫਲੂਡ ਹੋ ਕੇ ਮੇਰਾ ਸਾਰਾ ਅੰਦਰ ਬਾਹਰ ਆ ਗਿਆ, ਉਹਨੂੰ ਰੂਪ ਦੇਣਾ।
ਹੂੰ ਹੂੰ ਬਾਹਰ ਆ ਜਾਂਦਾ। ਜਿਹੜੀ ਜ਼ੋਰਾਵਰ ਸਿੰਘ ਦੇ ਅੰਦਰ ਇੱਕ ਔਰਤ ਜਿਉਂਦੀ ਸੀ ਤੇ ਉਹਨੂੰ ਤੁਸੀਂ ਉਹਨੂੰ ਸਾਕਾਰ ਕਰਤਾ ਉਹਨੂੰ ਤੁਸੀਂ।
ਜਿਉਂਦੀ ਸੀ, ਹਾਂ, ਉਹਨੂੰ ਮੈਂ ਜਿਉਂਦਾ ਰੱਖਿਆ, ਫਲੂਇਡ ਕਰ ਲਿਆ, ਉਹਨੂੰ ਬਾਹਰ ਕੱਢ ਲਿਆ, ਬਾਹਰ ਕੱਢ ਕੇ ਉਹ ਉਹਨਾਂ ਟਾਈਮ ਜਦੋਂ ਪਰਫਾਰਮੈਂਸ ਹੈ
ਹੂੰ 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 ਜਦੋਂ ਇਹ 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 ਥੋੜੀ ਜਿਹੀ ਗੱਲ ਤੁਹਾਨੂੰ ਅਲੱਗ ਜਿਹੀ ਨਹੀਂ ਲੱਗਦੀ ਜ਼ੋਰਾਵਰ ਸਰ ਕਿ ਉਹ ਉਹਨਾਂ ਟਾਈਮ ਹੀ ਔਰਤ ਜਿਉਂਦੀ ਹੁੰਦੀ ਜਿੰਨੀ ਚਿਰ ਤੁਸੀਂ ਪਰਫਾਰਮ ਕਰਦੇ ਆ, ਤੇ ਕਿਤੇ ਨਾ ਕਿਤੇ ਇਹ ਚ ਲੱਗਦਾ ਨਹੀਂ ਕਿ ਥੋੜਾ ਜਿਹਾ ਛੁਪਿਆ ਹੋਇਆ ਕੁਝ?
ਚਾਹੀਦੀ। ਨਹੀਂ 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 ਨਹੀਂ, ਉਹ ਚਾਹੀਦੀ ਵੀ ਉਹਨਾਂ ਚਿਰ ਹੋਣੀ ਚਾਹੀਦੀ ਹੈ।
ਹੂੰ ਹੂੰ
ਉਹਦੀ ਵਜ੍ਹਾ ਕੀ ਹੈ ਕਿ ਇੱਕ ਬੈਲੈਂਸ ਸੁਸਾਇਟੀ ਦੇ ਵਿੱਚ ਰਹਿਣ ਲਈ ਸਾਨੂੰ ਬੈਲੈਂਸ ਜਿੰਨਾ ਚਿਰ, ਦੇਖੋ ਕਈ ਵਾਰੀ ਕੁੜੀਆਂ ਵਰਗੇ ਮੁੰਡੇ ਸਾਡੇ ਬਹੁਤ ਸਾਰਾ ਕੁਝ ਚੱਲਦਾ ਵੀ ਸਾਨੂੰ ਲੋਕ ਤਾਨੇ ਮਾਰਦੇ ਨੇ, ਮਿਹਣੇ ਮਾਰਦੇ ਨੇ।
ਬਹੁਤ ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਹੂੰ
ਮੈਂ ਸੋਚਦਾ ਮੈਨੂੰ ਤਾਨਾ ਮਿਹਣਾ ਕਾਹਤੇ ਨਹੀਂ ਮਿਲਿਆ, ਕਿਉਂਕਿ ਮੈਂ ਸੁਸਾਇਟੀ ਨੂੰ ਕ੍ਰੀਏਟਿਵ ਦਿੱਤਾ, ਉਹਨੇ ਮੈਨੂੰ ਕਬੂਲ ਕੀਤਾ।
ਹੂੰ ਤੁਸੀਂ
ਪਹਿਲਾਂ ਤੁਹਾਨੂੰ ਕਬੂਲ ਹੋਣਾ ਪਊਗਾ, ਆਪਣੇ ਆਪ ਨੂੰ ਕਰਵਾਉਣਾ ਪਊਗਾ, ਹਨਾ।
ਹੂੰ
ਜਦੋਂ ਜਦੋਂ ਮੈਂ ਸੁਸਾਇਟੀ ਦੇ ਵਿੱਚ ਆਪਣੇ ਘਰ ਆ, ਠੀਕ ਹੈ, ਦੇਖੋ ਅਸੀਂ ਕੁੜੀਆਂ ਵਰਗੇ ਮੁੰਡੇ ਆ, ਮੇਰੇ ਆਰਟਿਸਟ ਵੀ ਨੇ ਉੱਧਰ ਬੈਠੇ ਆ, ਤੁਸੀਂ ਉਹਨਾਂ ਦੀ ਗੱਲਬਾਤ ਵੀ ਸੁਣੋਗੇ, ਹਨਾ।
ਹੂੰ ਹਾਂ ਹਾਂ ਬਿਲਕੁਲ ਬਿਲਕੁਲ।
ਜਦੋਂ ਆਪਣੇ ਅਸੀਂ ਆਪਣੇ ਸੈਕਸ਼ਨ ਹੁੰਦੇ ਆ, ਅਸੀਂ ਉਦਾਂ ਦੀਆਂ ਗੱਲਾਂ ਬਾਤਾਂ ਕਰਦੇ ਆ, ਹੱਸਦੇ ਆ, ਖੇਡਦੇ ਆ, ਹਨਾ।
ਨਹੀਂ ਫਿਰ ਜਦੋਂ ਜਦੋਂ ਤੁਸੀਂ ਆਪਣੀ ਗਿੱਧੇ ਦੇ ਵਾਲੇ ਗਰੁੱਪ 'ਚ ਹੁੰਦੇ ਆ ਤੇ ਫਿਰ ਗੁੜੀਆਂ ਕੁੜੀਆਂ ਵਾਲੀਆਂ ਗੱਲਾਂ ਜ਼ਿਆਦਾ ਚੱਲਦੀਆਂ।
ਹਾਂ, ਨਹੀਂ ਨਹੀਂ, ਉਦੋਂ ਜਦੋਂ ਗਿੱਧੇ ਵਾਲੇ ਗਰੁੱਪ 'ਚ ਉੱਥੋਂ ਤਾਂ ਫਿਰ ਹਾਸਾ ਤਮਾਸ਼ਾ ਨਹੀਂ, ਤੂੰ ਕੀ ਕਰਦੀ ਆ, ਨਹੀਂ ਫਲਾਣਾ ਢਮਕਾਣਾ, ਉਹ ਉਦਾਂ ਦਾ ਅਸੀਂ ਗੱਲਾਂ ਹੱਸਦੇ ਆ, ਖੇਡਦੇ ਆ, ਕਿਉਂਕਿ ਅਸੀਂ ਬਹੁਤ ਮਜ਼ਾਕ ਕਰਦੇ ਆ ਇੱਕ ਦੂਜੇ ਨੂੰ, ਹਨਾ।
ਹਾਂ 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 ਹੂੰ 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 ਹੂੰ
ਪਰ ਜਦੋਂ ਇਹਨਾਂ ਨੇ ਆਪਣਾ ਆਪਣੇ ਘਰ ਚਲੇ ਜਾਣਾ, ਫਿਰ ਜਦੋਂ ਮੈਂ ਆ, ਫਿਰ ਮੈਂ ਤਾਂ ਹੁਣ ਜੌਬ ਵੀ ਕਰਨੀ ਹੈ।
ਹਾਂ ਫਿਰ ਤੁਸੀਂ ਤਾਂ ਫਿਰ ਜ਼ੋਰ ਜ਼ੋਰਾਵਰ ਸਰ ਆ ਫਿਰ ਤੁਸੀਂ ਫਿਰ ਤੁਸੀਂ ਹੂੰ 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 ਹੂੰ
ਜ਼ੋਰਾਵਰ ਸਰ, ਹਾਂ ਮੈਂ ਜੌਬ ਤੇ ਆ, ਹਨਾ, ਮੈਂ ਉੱਥੇ ਨਹੀਂ ਨਾ ਉਹ ਚੀਜ਼ ਕਰ ਸਕਦਾ, ਨਾ ਕਰਨੀ ਚ ਬਣਦੀ ਵੀ ਹੈ।
ਕਿਤੇ ਫੈਮਿਲੀ ਨੂੰ ਤਾਂ ਅਫਸੋਸ ਤਾਂ ਨਹੀਂ ਹੋਇਆ ਸੀਗਾ ਪਰਮਾਤਮਾ ਨੇ ਪੁੱਤਰ ਦਿੱਤਾ ਸੀ ਤੇ ਕੁੜੀਆਂ ਵਾਲੇ ਕੰਮ ਕਰਨ ਲੱਗ ਪਿਆ?
ਨਹੀਂ, ਇਦਾਂ ਦਾ ਮੈਨੂੰ ਨਹੀਂ ਲੱਗਦਾ ਕਦੇ, ਇਹ ਜੀ ਗੱਲ ਮੇਰੇ ਮਾਮਲੇ 'ਚ ਬੜੀ ਘੱਟ ਹੈ।
ਘੱਟ ਲੱਗਦੀ ਹੈ।
ਹਾਂ, ਮੇਰੇ ਮਾਮਲੇ 'ਚ ਦੇਖੋ ਰਿਸ਼ਤੇ ਰਿਸ਼ਤੇਦਾਰ ਰਿਸ਼ਤੇਦਾਰ ਮੈਂ ਦੱਸਦਾ ਤੁਹਾਨੂੰ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਮੈਂ ਬੜੀ ਸ਼ੁਰੂ ਤੋਂ ਹੀ ਬਚਪਨ ਤੋਂ ਨਾ ਮੈਂ ਥੋੜਾ ਜਿਹਾ ਕੱਬਾ ਔਰ ਜ਼ਿੱਦੀ ਔਰ ਲੜਾਕਾ ਤਾ।
ਤੇ ਰਿਸ਼ਤੇਦਾਰੀ ਚੋਂ ਬਈ ਯਾਰ ਜ਼ੋਰਾਵਰ ਕਿਹੜੇ ਕੰਮ ਕਰਦਾ ਯਾਰ, ਜ਼ੋਰਾਵਰ ਨੇ ਆਹ ਕੀ ਕਰਦਾ? ਹੂੰ ਨਹੀਂ ਹਾਂ ਕੱਬੇ ਤਾਂ
ਜੇ ਮੇਰੇ ਮੈਂ ਦੱਸਦਾ, ਜੇ ਮੇਰੇ ਮੂਹਰੇ ਕੋਈ ਬੋਲਦਾ ਸੀ ਨਾ, ਮੈਂ ਉਹਨੂੰ ਚਾਰ ਸੁਣਾਉਂਦਾ ਸੀ।
ਹੂੰ ਇਹ ਇਹ ਹੋ ਗਈ ਗੱਲ, ਇਹ ਮੰਨ ਲਈ ਗੱਲ ਕਿ ਤੁਸੀਂ ਕੱਬੇ ਸੀ, ਪਰ ਕਿਤੇ ਨਾ ਕਿਤੇ ਉਹਨਾਂ ਦੇ ਜ਼ਿਹਨ 'ਚ ਤਾਂ ਹੋਣੀ ਗੱਲ।
ਹਾਂ, ਕਰਦੇ ਨੇ। ਦੇਖੋ ਹੈਗੀ ਆ ਜ਼ਿਹਨ 'ਚ, ਜ਼ਿਹਨ 'ਚ ਹੈਗੀ ਆ, ਮੈਨੂੰ ਪਤਾ ਜਿਹਦੇ ਜਿਹਦੇ ਜ਼ਿਹਨ 'ਚ ਹੈਗੀ ਆ ਸਾਰਿਆਂ ਦੇ, ਪਰ ਉਹ ਮੇਰੇ ਮੂਹਰੇ ਬੋਲਣਗੇ ਨਹੀਂ।
ਹੂੰ
ਉਹਦੀ ਵਜ੍ਹਾ ਕੀ ਹੈ? ਮੈਂ ਉਹਨਾਂ ਨੂੰ ਚਾਰ ਸੁਣਾਉਣੀਆਂ ਨੇ।
ਹੂੰ ਹੂੰ ਨਾਲੇ ਤੁਸੀਂ ਇਹਨੂੰ ਇਹਨੂੰ ਚੀਜ਼ ਨੂੰ ਤੁਸੀਂ ਹਾਂ।
ਦੇਖੋ ਸਰੀਕਾ, ਭਾਈਚਾਰਾ, ਰਿਸ਼ਤੇਦਾਰ ਜਿਹੜੇ ਹੁੰਦੇ।